ਮੇਰਾ ਨਾਮ ਕਸ਼ਮੀਰ ਕੌਰ, ਜਨਰਲ ਸਕੱਤਰ Punjab ਆਸ਼ਾ ਤੇ ਆਸ਼ਾ Facilitator Union, ਨਰੋਲ ਗਰੁੱਪ ਪੰਜੋਲਾ।
ਜੀ, ਅੱਜ ਪ੍ਰਦਰਸ਼ਨ ਤੁਸੀਂ ਕੀਤਾ, ਕੀ ਕਾਰਨ ਹੈ?
ਹਾਂਜੀ, ਅੱਜ ਦਾ ਪ੍ਰਦਰਸ਼ਨ ਸਾਡਾ 25 ਜਨਵਰੀ ਤੋਂ ਸਾਡੇ ਬਲਾਕਾਂ ਤੇ ਧਰਨੇ ਚੱਲਦੇ ਸੀਗੇ, ਉਹਨਾਂ ਲੜੀ ਦੇ ਅਨੁਸਾਰ ਹੁਣ ਸਾਡੇ ਜ਼ਿਲ੍ਹਿਆਂ ਤੇ ਧਰਨੇ ਚੱਲਣਗੇ। ਤੇ ਕੱਲ ਸਾਡਾ ਫਤਿਹਗੜ੍ਹ ਸਾਹਿਬ ਪੰਜੋਲਾ ਜੀ ਦੇ ਪਿੰਡ ਸੀ ਤੇ ਅੱਜ ਇੱਥੇ ਸਿਵਲ ਸਰਜਨ ਦਫ਼ਤਰ ਅਸੀਂ ਧਰਨਾ ਦੇ ਰਹੇ ਹਾਂ। ਹਾਂਜੀ, ਸਾਡੀਆਂ ਮੰਗਾਂ ਨੇ, ਕਿਉਂਕਿ ਜਿਹੜੀ ਆਸ਼ਾ ਤੇ ਆਸ਼ਾ ਫੈਸਿਲਿਟੇਟਰ ਦੀ ਸਕੀਮ ਹੈ, ਕੇਂਦਰ ਦੀ ਸਕੀਮ ਹੈ। ਅਸੀਂ ਮੋਦੀ ਸਾਹਿਬ ਤੋਂ ਮੰਗ ਕਰਦੇ ਹਾਂ ਕਿ ਸਾਨੂੰ 21,000 ਦੇ ਘੇਰੇ ਵਿੱਚ ਲੈ ਕੇ, ਘੱਟੋ ਘੱਟ ਮਿਨੀਮਮ ਵੇਜ ਦੇ ਵਿੱਚ ਲੈ ਕੇ ਸਾਡੀ ਹਾਜ਼ਰੀ ਯਕੀਨੀ ਬਣਾਈ ਜਾਵੇ। ਤੇ ਮੋਦੀ ਸਰਕਾਰ ਨੇ ਜਿਹੜਾ ਬਜਟ ਪੇਸ਼ ਕੀਤਾ, ਉਹਦੇ ਵਿੱਚ ਸਾਡੇ ਨਾਲ ਨਿਗੂਣਾ ਜਿਹਾ ਹਾਸਾ ਮਜ਼ਾਕ ਕੀਤਾ, ਕਿਉਂਕਿ ਪਬਲਿਕ ਦਾ ਹਰ ਕਿਸੇ ਦਾ ਆਯੁਸ਼ਮਾਨ ਦਾ ਕਾਰਡ ਬਣਦਾ ਤੇ ਉਹਨਾਂ ਨੇ ਕਿਹਾ ਕਿ ਆਸ਼ਾ ਨੂੰ ਆਸ਼ਾ ਦੇ ਆਯੁਸ਼ਮਾਨ ਦੇ ਘੇਰੇ ਵਿੱਚ ਲੈ ਲਿਆ ਗਿਆ। ਇਹ ਕੀ ਕੀਤਾ ਸਾਡੇ ਵਾਸਤੇ? ਇਹ ਕੋਈ ਬਜਟ ਥੋੜ੍ਹਾ ਆ। ਸਾਨੂੰ ਕਿਸੇ ਉਜਰਤ ਵਿੱਚ ਲੈਂਦੇ, ਸਾਨੂੰ ਮਿਨੀਮਮ ਵੇਜ। ਸਾਡੇ ਨਾਲੋਂ ਨਰੇਗਾ ਵਾਲਿਆਂ ਦਾ ਵੀ ਵਧੀਆ ਕੰਮ ਆ, ਅਸੀਂ 24 ਘੰਟੇ ਕੰਮ ਕਰਦੇ ਹਾਂ। ਸਾਡੇ ਨਾਲ ਤਾਂ ਨਰੇਗਾ ਦੇ ਮੁਲਾਜ਼ਮ ਵੀ ਚੰਗੇ ਨੇ, ਜੋ ਕਿ 320 ਰੁਪਈਏ ਦਿਹਾੜੀ ਲੈਂਦੇ ਨੇ। ਸਾਡੀ ਕੋਈ ਦਿਹਾੜੀ ਨਹੀਂ ਹੈਗੀ। ਸਾਨੂੰ Punjab ਸਰਕਾਰ 2500 ਰੁਪਈਆ ਹੁਣ ਲੱਗਾ ਮਾਣ ਭੱਤਾ, ਤੇ ਉਹਨਾਂ ਨੇ ਵੀ ਸਾਨੂੰ ਕਿਹਾ ਸੀ ਸਾਡੀ ਸਰਕਾਰ ਆਉਣ ਤੇ, ਭਗਵੰਤ ਮਾਨ ਸਾਹਿਬ ਨੇ ਵੀ, ਤੁਹਾਨੂੰ ਤੁਹਾਡੇ ਭੱਤੇ ਦੁੱਗਣੇ ਕਰਾਂਗੇ, ਲੇਕਿਨ ਉਹਨਾਂ ਨੇ ਵੀ ਸਾਡੀ ਹਲੇ ਕੋਈ ਸੁਣਵਾਈ ਨਹੀਂ ਕੀਤੀ ਹੈਗੀ।
ਤੁਹਾਡੇ ਕਿੰਨੇ ਆਸ਼ਾ ਵਰਕਰ ਪ੍ਰਭਾਵਿਤ ਨੇ?
ਸਾਡੇ 30,000 ਆਸ਼ਾ ਵਰਕਰ ਪ੍ਰਭਾਵਿਤ ਨੇ Punjab ਦੀਆਂ ਇਸ ਚੀਜ਼ ਤੋਂ, ਜੋ ਕਿ 24 ਘੰਟੇ ਕੰਮ ਕਰਨਾ ਪੈਂਦਾ। ਬਿਨਾਂ ਵਜ੍ਹਾ ਹੀ ਹਾਜ਼ਰੀ ਤੇ ਕਿਹਾ ਜਾਂਦਾ ਵੀ ਸੈਂਟਰ ਤੇ ਹਾਜ਼ਰੀ ਲਗਾਓ, ਜਦ ਕਿ ਸਾਡੀ ਕੋਈ ਹਾਜ਼ਰੀ ਨਹੀਂ ਹੈਗੀ।
ਮੌਜੂਦਾ ਸਮੇਂ 'ਚ ਕਿੰਨੇ ਪਏ ਮਿਲਦੀ ਹੈ?
ਮੌਜੂਦਾ ਸਮੇਂ 'ਚ ਸਾਨੂੰ 54 ਕੰਮਾਂ ਤੇ ਨਿਗੂਣੇ ਜਿਹੇ ਭੱਤੇ, ਕਿਸੇ ਦਾ 1 ਰੁਪਈਆ, ਕਿਸੇ ਦਾ 2 ਰੁਪਈਏ, ਕਿਸੇ ਦਾ 10 ਰੁਪਈਏ, ਕਿਸੇ ਦਾ 5 ਰੁਪਈਏ, ਇਸ ਤਰ੍ਹਾਂ ਸਾਨੂੰ ਇਨਸੈਂਟਿਵ ਦਿੱਤੇ ਜਾਂਦੇ ਆ, ਜਦ ਕਿ ਇਹਨਾਂ ਨਾਲ ਸਾਡਾ ਗੁਜ਼ਾਰਾ ਨਹੀਂ ਹੁੰਦਾ। 2500 ਰੁਪਈਆ ਸਾਨੂੰ ਹੁਣ ਸੂਬੇ ਦੀ ਸਰਕਾਰ ਨੇ ਸ਼ੁਰੂ ਕੀਤਾ ਸੀ, ਜਦ ਚੰਨੀ ਸਾਹਿਬ ਨੇ ਐਲਾਨ ਕੀਤਾ ਸੀ, ਸਿਰਫ ਉਹੀ ਮਿਲਦਾ ਜੀ।
ਹਾਂਜੀ, ਮੇਰਾ ਨਾਮ ਕਮਲਜੀਤ ਕੌਰ, ਪ੍ਰਧਾਨ Ludhiana.
ਜੀ, ਪ੍ਰਦਰਸ਼ਨ ਕੀਤਾ, ਕੀ ਕਾਰਨ ਹੈ?
ਸਰ, ਸਾਡੇ Central Government ਵੱਲੋਂ ਸਾਡਾ ਜਿਹੜਾ ਆਸ਼ਾ ਵਰਕਰ ਨੂੰ ਜਿਹੜਾ ਰੱਖਿਆ ਗਿਆ ਆ, ਅਸੀਂ ਇਹ ਗਰਾਊਂਡ ਲੈਵਲ ਤੋਂ ਲੈ ਕੇ ਉੱਪਰ ਤੱਕ ਜਿਹੜਾ ਆ ਅਸੀਂ ਇਹ ਕੰਮ ਕਰ ਰਹੇ ਹਾਂ ਤੇ ਸਾਨੂੰ ਨਿਗੂਣੇ ਜਿਹੇ ਭੱਤਿਆਂ ਤੇ ਜਿਹੜਾ ਆ ਇਹ ਕੰਮ ਸਾਡੇ ਕੋਲੋਂ ਜਿਹੜਾ ਆ ਕਰਵਾਇਆ ਜਾ ਰਿਹਾ ਆ, ਪਰ ਸਰਕਾਰ, ਸੈਂਟਰ ਸਰਕਾਰ ਜੋ ਹੈਗੀ ਆ, ਸਾਡੇ ਵੱਲ ਬਿਲਕੁਲ ਵੀ ਧਿਆਨ ਨਹੀਂ ਦੇ ਰਹੀ।
ਤੇ ਤੁਸੀਂ ਅੱਜ ਪ੍ਰਦਰਸ਼ਨ ਕੀਤਾ?
ਹਾਂਜੀ।
ਪੂਰੇ ਸੂਬਾ ਪੱਧਰ ਕੀਤਾ ਕਿ ਜ਼ਿਲ੍ਹਾ ਪੱਧਰ?
ਇਹ ਸਾਡਾ ਜਿਹੜਾ ਸੀਗਾ ਜ਼ਿਲ੍ਹਾ ਪੱਧਰ ਤੇ, ਪਹਿਲਾਂ ਸਾਡੇ ਬਲਾਕ ਪੱਧਰ ਤੇ ਧਰਨੇ ਲੱਗੇ ਸੀ, ਹੁਣ ਅੱਜ ਸਾਡਾ ਜਿਹੜੇ ਹੈਗੇ ਆ 19 ਤਰੀਕ ਤੋਂ ਸਾਡੇ ਜ਼ਿਲ੍ਹਾ ਪੱਧਰੀ ਧਰਨੇ ਜਿਹੜੇ ਹੈਗੇ ਆ ਸ਼ੁਰੂ ਹੋ ਗਏ ਨੇ।
Punjab ਤੋਂ ਪੂਰੇ
ਨਹੀਂ, ਹਾਂ, ਇਹ ਪੂਰੇ Punjab ਦੇ ਵਿੱਚ ਜਿਹੜੇ ਹੈਗੇ ਆ ਧਰਨੇ ਚੱਲ ਰਹੇ ਨੇ ਸਾਡੇ। ਅਗਰ ਸਾਡੀ ਸੈਂਟਰ ਸਰਕਾਰ ਨੂੰ ਹਜੇ ਵੀ ਉਹਦੇ ਤੱਕ ਆਵਾਜ਼ ਨਾ ਗਈ ਸਾਡੀ, ਤੇ ਪੂਰੇ 30,000 ਆਸ਼ਾ ਵਰਕਰ ਜਿਹੜੀਆਂ Punjab ਦੀਆਂ ਹੈਗੀਆਂ ਨੇ, ਸਾਰੀਆਂ Punjab ਦੀਆਂ ਆਸ਼ਾ ਵਰਕਰ ਆਪਣੇ ਪਰਿਵਾਰਾਂ ਦੇ ਸਮੇਤ ਸਰਕਾਰਾਂ ਦੇ ਖਿਲਾਫ ਜਿਹੜੇ ਰੋਡਾਂ ਦੇ ਉੱਤੇ ਉਤਰਨਗੀਆਂ ਤੇ ਉਹਦੀ ਜ਼ਿੰਮੇਵਾਰੀ ਜਿਹੜੀ ਹੈਗੀ ਆ, ਉਹ ਸੈਂਟਰ ਸਰਕਾਰ ਦੀ ਹੋਊਗੀ।